atta chaki ਹੀ ਬਣ ਜਾਣੀ ਸੀ ਕਾਲ, ਬਾਲ-ਬਾਲ ਬਚਿਆ ਸਾਰਾ ਪਰਿਵਾਰ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਅਜੇ ਵੀ ਪੁਰਾਣੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਰਾਣੀ ਹੱਥ ਨਾਲ ਚਲਾਉਣ ਵਾਲੀ atta chaki ਵਿੱਚੋਂ ਇੱਕ ਸੱਪ ਫੜਿਆ ਜਾ ਰਿਹਾ ਏ। ਦਰਅਸਲ ਇਸ ਪਰਿਵਾਰ ਕੋਲ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ ਸੀ, ਜਿਨ੍ਹਾਂ ਦੀ ਕਿ ਇਹ ਪਰਿਵਾਰ ਵਰਤੋਂ ਵੀ ਕਰਦਾ ਸੀ ਅਤੇ ਇਸ ਪਰਿਵਾਰ ਦੀ ਬਜ਼ੁਰਗ ਔਰਤ ਘਰੇ ਹੀ ਹੱਥ ਨਾਲ ਚਲਾਉਣ ਵਾਲੀ atta chaki ਨਾਲ ਆਟਾ ਪੀਸਿਆ ਕਰਦੀ ਸੀ। ਪਰ ਜਿਵੇਂ ਹੀ ਆਟਾ ਖਤਮ ਹੋਣ ਤੇ ਇਸ ਪਰਿਵਾਰ ਦੀ ਬਜ਼ੁਰਗ ਔਰਤ ਨੇ ਆਟਾ ਪੀਸਣ ਲਈ ਚੱਕੀ ਨੂੰ ਸਾਫ਼ ਕਰਨ ਲੱਗੀ ਤਾਂ ਵਿੱਚੋਂ ਇੱਕ ਕਾਲੇ ਰੰਗ ਦਾ ਜ਼ਹਿਰੀਲਾ ਸੱਪ ਨਿਕਲ ਆਇਆ, ਜਿਸ ਨੂੰ ਦੇਖ ਕੇ ਔਰਤ ਦੇ ਕੋਲ ਬੈਠੇ ਪੋਤੇ ਨੇ ਆਪਣੀ ਦਾਦੀ ਨੂੰ ਪਿੱਛੇ ਵੱਲ ਖਿੱਚ ਲਿਆ ਅਤੇ ਭੱਜ ਕੇ ਕਮਰੇ ਤੋਂ ਬਾਹਰ ਨਿਕਲ ਗਏ। ਜਦੋਂ ਇਸ ਪਰਿਵਾਰ ਨੇ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਅਤੇ ਜਦੋਂ ਉਸਨੇ ਆ ਕੇ ਇਸ ਸੱਪ ਨੂੰ ਫੜਿਆ ਤਾਂ ਉਸ ਨੂੰ ਇੱਕ ਹੋਰ ਸੱਪ ਦਿਖਾਈ ਦਿੱਤਾ। ਛੋਟੀ ਜਿਹੀ atta chaki ਵਿੱਚੋਂ ਸੱਪਾਂ ਦਾ ਜੋੜਾ ਫੜਿਆ ਗਿਆ। ਸੋ ਤੁਸੀਂ ਵੀ ਰੱਖੋ ਆਪਣਾ ਧਿਆਨ ਅਤੇ ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।